ਕਿਹੜੇ ਪਿੰਡ 'ਚ ਭਾਜੀ ਖੜੇ ਆ ਤੇ ਕੀ ਹਾਲਾਤ ਨੇ ਇਸ ਸਮੇਂ?
ਅਸੀਂ ਪਿੰਡ ਗੱਜਪੁਰ ਵਿੱਚ ਖੜੇ ਹੋਏ ਜੀ। ਹਾਲਾਤ ਬਹੁਤ ਹੀ ਮਾੜੇ ਹੋਏ ਹੋਏ ਰੋਡ ਦਾ, ਸੜਕ ਦਾ ਪਾਣੀ ਪੱਧਰ ਜਿਹੜਾ ਬਹੁਤ ਉੱਚਾ ਹੋ ਚੁੱਕਿਆ ਵਾ।
ਸਾਹਮਣੇ ਦੇਖੋ ਕੋਈ।
ਅੱਛਾ, ਪਾਣੀ ਦਾ ਜਿਹੜਾ ਪੱਧਰ ਹੈ ਇਸ ਟਾਈਮ ਬਹੁਤ ਉੱਚਾ ਹੋ ਚੁੱਕਿਆ ਵਾ, ਬਹੁਤ ਵ- ਵਧ ਹੀ ਜਾਂਦਾ। ਅਸੀਂ ਘੰਟਾ ਪਹਿਲੇ ਇੱਥੇ ਸੀਗੇ, ਪਾਣੀ ਬਿਲਕੁਲ ਰੋਡ ਦੇ ਨੀਚੇ ਸੀਗਾ, ਪਰ ਹੁਣ ਜਿਹੜੇ ਹਾਲਾਤ ਹੈ ਇਸ ਟਾਈਮ ਦੇ, ਪਾਣੀ ਚਾਰ ਤਿੰਨ ਤਿੰਨ ਫੁੱਟ ਥੱਲੇ ਜਾ ਕੇ ਪਿੰਡ 'ਚ ਉੱਚਾ ਰੋਡ ਦੇ ਵਿੱਚ ਆ ਚੁੱਕਿਆ।
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ ਜੀ, ਮੈਂ ਮੱਸੇ ਵਾਲੇ ਪਿੰਡ ਦਾ ਜੀ।
ਇੱਥੇ ਤੁਸੀਂ ਕਿਸ ਕੰਮ ਲਈ ਆਏ ਸੀਗੇ?
ਮੈਂ ਆਪਣੀ ਸਿਸਟਰ ਨੂੰ ਲੈਣ ਆਇਆ ਸੀਗਾ ਜੀ।
ਜੀ,
ਹਾਂਜੀ, ਉਹ ਇੱਥੇ ਮੈਰਿਜ ਉਹਨਾਂ ਦੀ ਹੋਈ ਇੱਥੇ, ਉਹਨਾਂ ਨੂੰ ਲੈ ਕੇ ਆਪਾਂ ਆਪਣੇ ਲੈ ਕੇ ਜਾਣਾ ਸੀ।
ਠੀਕ ਹੈ ਜੀ।
ਪਾਣੀ ਦੇ ਪਾਣੀ ਦੇ ਕਰਕੇ ਹੀ ਲੈ ਕੇ ਜਾਣਾ।
ਪਾਣੀ ਦੇ ਕਰਕੇ ਹੀ ਲੈ ਕੇ ਚੱਲੇ ਹੋ?
ਹਾਲਾਤ ਜਿਹੜੇ ਖਰਾਬ ਹੋ ਰਹੇ, ਘਰਾਂ 'ਚ ਪਾਣੀ ਆ ਚੁੱਕਿਆ ਇਹਨਾਂ ਦੇ।
ਇਹ ਜਿਹੜਾ ਪਿੰਡ ਦਾ ਰਸਤਾ ਜੀ, ਅੱਗੇ ਹਰੀਵਾਲ, ਚੰਦਪੁਰ, ਗੱਜਪੁਰ, ਸਾਰੇ ਜਿਹੜੇ ਪਿੰਡ ਜਿਹੜੇ ਆਪਸ ਦੇ ਵਿੱਚ ਮਿਲਦੇ ਨੇ, ਸਾਰਾ ਕਨੈਕਟੀਵਿਟੀ ਸ਼ਹਿਰ ਦੇ ਨਾਲ ਕੱਟ ਚੁੱਕੀ ਸੀ
ਹਾਂਜੀ, ਬਿਲਕੁਲ ਟੁੱਟ ਗਈ ਹੈ ਜੀ। ਰੋਡ ਜਿਹੜਾ ਬਿਲਕੁਲ ਖਰਨ ਲੱਗ ਗਿਆ ਵਾ, ਚੱਲਣਾ ਲੰਘਣਾ ਵੀ ਔਖਾ ਹੋ ਰਿਹਾ ਜੀ ਹੁਣ ਪੈਦਲ ਵੀ।
ਜੀ। ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ ਪਹੁੰਚ ਕੀਤੀ ਪਿੰਡ ਤੱਕ ਕਿ ਨਹੀਂ ਕੀਤੀ?
ਹਾਂਜੀ, ਫਿਲਹਾਲ ਹਾਲੇ ਤੱਕ ਤਾਂ ਜੀ ਦੇਖਿਆ ਨਹੀਂ, ਕੋਈ ਆਇਆ ਨਹੀਂ ਇੱਥੇ। ਅਸੀਂ ਮੈਨੂੰ ਹੋ ਗਿਆ ਘੰਟਾ ਡੇਢ ਘੰਟਾ ਇੱਥੇ ਖੜੇ ਨੂੰ, ਜ਼ਿਆਦਾ ਹੀ ਹੋ ਗਿਆ। ਪਰ ਹਾਂ,
ਕਿੰਨੇ ਕੁ ਹਾਲਾਤ ਮਾੜੇ ਨੇ? ਕਿਉਂਕਿ ਤੁਹਾਡੇ ਕੋਲ ਛੋਟਾ ਜਿਹਾ ਬੱਚਾ ਸੀ, ਹੋਰ ਵੀ ਬੱਚੇ ਦੇਖੇ ਜਿਹੜੇ ਪਾਣੀ ਦੇ ਵਿੱਚੋਂ ਲੈ ਕੇ ਆ ਰਹੇ ਨੇ।
ਹਾਂਜੀ ਹਾਂਜੀ, ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਆ ਜੀ ਪਿੰਡ ਦੇ ਇਸ ਟਾਈਮ, ਬਹੁਤ ਜ਼ਿਆਦਾ ਖਰਾਬ ਹੈ ਇਸ ਟਾਈਮ, ਹਾਂਜੀ।
ਪਠਾਨਕੋਟ ਏਰੀਏ ਦੇ ਹਾਲਾਤ ਦੇਖੀਏ ਨਾ, ਉਸ ਨੂੰ ਲੈ ਕੇ ਲੋਕਾਂ ਦੇ ਵਿੱਚ ਡਰ ਵੀ ਜ਼ਰੂਰ ਹੈਗਾ ਹੈ। ਕੈਮਰਾਮੈਨ ਮਨਦੀਪ ਰਾਣਾ, ਬੁੱਤੀ ਰਾਣਾ, ਸ਼੍ਰੀ ਅਨੰਦਪੁਰ ਸਾਹਿਬ। ਬਿਨਾਂ ਬਿਨਾਂ ਆਈਡੀ ਤੇ ਸਾਲਾ ਔਖਾ ਹੋ ਜਾਂਦਾ ਨਾ, ਬੰਦਾ ਬੋਲੀ ਗਿਆ। ਭਾਜੀ, ਕੀ ਨਾਂ ਹੈ ਤੁਹਾਡਾ ਤੇ ਕਿਹੜੀ ਜਗ੍ਹਾ ਤੋਂ ਤੁਸੀਂ ਲੈ ਕੇ ਆਏ ਹੋ ਰਿਸ਼ਤੇਦਾਰਾਂ ਨੂੰ?
ਸਾਹਮਣੇ ਦੇ
ਸਤਿ ਸ਼੍ਰੀ ਅਕਾਲ ਭਾਜੀ। ਪਹਿਲੇ ਤਾਂ ਮੇਰਾ ਨਾਮ ਕੁਲਵੀਰ ਸਿੰਘ ਹੈ ਜੀ। ਵੈਸੇ ਅਸੀਂ ਰਹਿਣ ਵਾਲੇ ਗਰੇ ਮੋੜੇ ਦੇ ਹੈ। ਸਾਡੀ ਇੱਥੇ ਕੁੜੀ ਵਿਆਹੀ ਹੋਈ ਸੀਗੀ ਤੇ ਅਚਾਨਕ ਉਹਨਾਂ ਦਾ ਫੋਨ ਆਇਆ ਕਿ ਇੱਥੇ ਪਾਣੀ ਦਾ ਪੱਧਰ ਜਿਹੜਾ ਵੱਧ ਗਿਆ, ਕਿ ਸਾਡੇ ਸਾਨੂੰ ਲੈ ਕੇ ਜਾਓ ਇੱਥੋਂ। ਉਹਨਾਂ ਨੂੰ ਲੈਣ ਵਾਸਤੇ ਆਏ ਸੀਗੇ। ਸਾਡੀ ਕਾਰ ਵੀ ਯਾਨੀ ਕਿ ਘੱਟੋ ਘੱਟ ਵੀ ਡੇਢ ਕਿਲੋਮੀਟਰ ਤੋਂ ਪਿੱਛੇ ਹੀ ਰਹਿ ਗਈ। ਪੈਦਲ ਗਏ ਅੱਗੇ ਅੱਗੇ, ਜਿੱਦਾਂ ਹੀ ਉਹਨਾਂ ਦੇ ਘਰ ਤੱਕ ਗਏ ਅਸੀਂ, ਉਹਨਾਂ ਦਾ ਪਾਣੀ ਦਾ ਜਿਹੜਾ ਪੱਧਰ ਹੈ ਗੋਡੇ ਦੇ ਉੱਪਰ ਉੱਪਰ ਟੱਪਣ ਲੱਗਿਆ ਵਾ, ਵਧ ਵਧ ਹੀ ਰਿਹਾ ਪਾਣੀ, ਘੱਟ ਨਹੀਂ ਰਿਹਾ ਜੀ। ਉਸ ਕਰਕੇ ਉਹਨਾਂ ਨੂੰ ਲੈਣ ਆਏ ਤੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਨਾਲ ਲੈ ਕੇ ਜਾ ਰਹੇ ਜੀ।
ਕੀ ਅਪੀਲ ਕਰੋਗੇ ਲੋਕਾਂ ਨੂੰ ਜਿਹੜੇ ਹੋਰ ਤੁਹਾਡੇ ਵਰਗੇ ਜਿਨ੍ਹਾਂ ਦੇ ਰਿਸ਼ਤੇਦਾਰ ਜਾਂ ਜਿਹੜੇ ਲੋਕ ਪਿੰਡ ਦੇ ਰਹਿਣ ਵਾਲੇ, ਕਿ ਸੇਫ ਜਗ੍ਹਾ ਦੇ ਉੱਪਰ ਜ਼ਰੂਰ ਜਾਣ?
ਬਿਲਕੁਲ ਜੀ, ਮੈਂ ਇਹੀ ਅਪੀਲ ਕਰੂੰਗਾ ਸਾਰਿਆਂ ਨੂੰ ਵੀ ਵੀਰ ਜੀ ਸਾਰੇ ਸੇਫ ਜਗ੍ਹਾ ਚੱਲ ਜਾਓ, ਕਿਉਂਕਿ ਪਾਣੀ ਜਿਹੜਾ ਹੈ ਉਹ ਹੌਲੀ ਹੌਲੀ ਵੱਧ ਹੀ ਰਿਹਾ, ਘੱਟ ਨਹੀਂ ਰਿਹਾ ਪਾਣੀ। ਜਦ ਅਸੀਂ ਬੱਚੇ ਲੈ ਕੇ ਆਏ, ਉੱਥੋਂ ਨਿਕਲ ਕੇ ਆਏ, ਜਦ ਪਾਣੀ ਥੋੜਾ ਘੱਟ ਸੀਗਾ, ਜਦੋਂ ਵਾਪਸ ਆਏ ਤਾਂ ਉਹ ਵੱਧ ਗਿਆ ਪਾਣੀ।
ਅੰਦਰ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜਿਆ ਜੀ?
ਬਿਲਕੁਲ ਬਿਲਕੁਲ ਭਾਜੀ, ਘਰਾਂ ਦੇ ਵਿੱਚ ਪਾਣੀ ਚੱਲ ਗਿਆ ਭਾਜੀ।
ਠੀਕ ਹੈ ਜੀ।
ਆਹ ਦੇਖ ਫੋਟੋ।
ਇੱਕ ਲੱਖ ਛੱਡੂਗੇ, ਫਿਰ ਬਾਅਦ ਵਿੱਚ ਤਾਂ ਬਹੁਤ ਨੁਕਸਾਨ ਹੋ ਜਾਣਾ।
ਫਸਲਾਂ ਤੇ ਗਈਆਂ ਜਿਹੜੀ ਗਈਆਂ,
ਰੋਕ ਲੈ।
ਕੁਲਵੀਰ,
ਦੂਜਾ ਮਾਈਕ ਵੀ ਕੱਢ ਲੈਣਾ ਨਾਲ।
ਓਏ ਮਨਜੀਤ ਦੀ ਭੈਣ ਨਹੀਂ ਹੈ? ਹਾਂ ਹਾਂ, ਉਹ ਗੱਜਪੁਰ ਵੀ।
ਹਾਂ, ਉਹਨੂੰ ਲੈ ਗਿਆ।
ਚਾਰ ਗੇਟ ਟੁੱਟ ਗਏ ਰਾਜੀ ਦੇ।
ਚਲ ਭਰਾਵਾ, ਹੁਣ ਤਾਂ ਭਿੱਜ ਗਏ ਵੀ ਛੜਾ ਚੰਗੀ ਤਰ੍ਹਾਂ।
ਮੈਂ ਇਹਨੂੰ ਕਿਹਾ ਫੋਨ ਵਾਲੇ ਨੂੰ।
ਰੋਕ ਇਹਨਾਂ ਨੂੰ, ਰੋਕ ਉੱਥੇ। ਇੱਕ ਤਾਂ ਯਾਰ ਬਿਮਲ ਨਹੀਂ ਹਟਦਾ ਵਾ ਵਿੱਚ ਨਾ, ਮੈਨੂੰ ਹਟ ਜਾ ਭੈਣ, ਫੋਨ ਕੱਟ ਦੇ ਤੇਰਾ। ਮਾਈਕ ਦੀ ਡੱਬੀ ਕਿੱਥੇ ਆ? ਮੈਨੂੰ ਫੜਾ ਦੇਣਾ, ਫਿਰ ਬਾਈਟਾਂ ਤਾਂ ਕਰ ਲੂੰਗਾ ਸਿੱਧੀਆਂ ਯਾਰ।
ਤੇ ਅਸੀਂ ਜਿੰਨਾ ਕੁ ਹੋ ਸਕੇ ਕਰਾਂਗੇ, ਠੀਕ ਹੈ ਨਾ? ਇਹਨਾਂ ਨੂੰ ਰਾਸ਼ਨ ਸੁੱਕਾ ਵਗੈਰਾ ਹੋਰ ਜੋ ਵੀ ਹੋਵੇ, ਸਾਡਾ ਨੰਬਰ ਨੋਟ ਕਰ ਲਓ।
ਕਿਉਂ ਆ ਇਕੱਲੇ ਬੰਦੇ ਦਾ ਕੰਮ ਨਹੀਂ।
ਹੁਣ ਤੂੰ ਉਧਰ ਰਹਿਣਾ, ਇੱਧਰ ਸਾਈਡ ਨੂੰ ਕਿਉਂ ਹੋ ਰਿਹਾ ਤੂੰ? ਫੋਟੋ ਲੈਣੀ ਮੈਂ ਤਾਂ ਹੋਇਆ ਸਾਈਡ। ਭਾਜੀ, ਇੱਕ ਮਿੰਟ ਰੁਕੂਗਾ ਜਰਾ?
ਭਾਜੀ।
ਇਹ ਕੋਟਲੇ ਬਾਬਰਾ ਉੱਚ ਪੈਂਦਾ ਜੀ ਇਹ ਘਰ।
ਠੀਕ ਹੈ ਜੀ।
ਹਾਂਜੀ, ਇਹ ਇਸ ਵੇਲੇ ਲਾਂਘੇ 'ਚ ਤਾਂ ਹੈਗਾ ਜੀ, ਇੰਨਾ ਇੰਨਾ ਟੱਪ ਕੇ ਆਇਆ ਜੀ ਮੈਂ।
ਕਿੰਨਾ ਕਿੰਨਾ ਪਿੰਡ ਪਾਣੀ ਹੈਗਾ ਇਸ ਸਮੇਂ? ਠੀਕ ਹੈ ਜੀ।
ਹਾਂਜੀ, ਤੇ ਵਿਹੜੇ ਵਿੱਚ ਪਾਣੀ ਪੂ- ਪੂਰਾ ਆ ਗਿਆ ਵਾ ਜਾਣੀ ਕਿ।
ਘਰ ਕਿੰਨੇ ਕੁ ਹੈਗੇ ਜੀ ਇਸ ਪਾਸੇ?
ਇੱਥੇ ਹੈਗੇ ਵੀਹ ਕੁ ਘਰ ਹੈਗੇ ਜੀ।
ਤੇ ਹੁਣ ਫਿਰ ਤੁਸੀਂ ਕਿੱਥੇ ਜਾ ਰਹੇ ਹੋ ਜੀ? ਸਾਰਾ ਛੱਡ ਕੇ ਆਪਣਾ ਕਿਤੇ ਜਾ ਰਹੇ ਹੋ ਸੇਫ ਜਗ੍ਹਾ ਤੇ ਕਿ ਇੱਥੇ ਰਹਿਣਾ?
ਨਹੀਂ ਨਹੀਂ, ਵੈਸੇ ਤਾਂ ਸੇਫ ਹੈ, ਕੋਈ ਦਿੱਕਤ ਨਹੀਂ। ਉੱਪਰ ਕੋ- ਆਪਣਾ ਕਮਰਿਆਂ ਤੇ ਹੈਗੀ ਜਗ੍ਹਾ ਸਾਰੀ, ਕੋਈ ਸਾਡਾ ਕੋਈ ਦਿੱਕਤ ਨਹੀਂ।
ਠੀਕ ਹੈ, ਥੱਲੇ ਪਾਣੀ ਜਿਹੜਾ ਵਿਹੜੇ ਦੇ ਵਿੱਚ ਘੁੰਮਣਾ ਸ਼ੁਰੂ ਹੋ ਚੁੱਕਿਆ ਹੈ।
ਹਾਂਜੀ, ਵਿਹੜੇ 'ਚ ਹੈ, ਹਾਂਜੀ, ਵਿਹੜੇ 'ਚ ਤੇ ਖੇਤਾਂ ਵਿੱਚ ਪਾਣੀ ਹੈਗਾ ਜੀ।
ਤੇ ਪ੍ਰਸ਼ਾਸਨ ਵੱਲੋਂ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਕਿ ਨਹੀਂ ਕੀਤੀ ਗਈ?
ਨਹੀਂ, ਹਜੇ ਕੁਛ ਨਹੀਂ ਜੀ ਕੀਤਾ ਜੀ ਪ੍ਰਸ਼ਾਸਨ।
ਤੇ ਜੇਕਰ ਪਿੰਡ ਦੇ ਅੰਦਰ ਗੱਲ ਕੀਤੀ ਜਾਵੇ ਕੋਟਲੇ ਤੋਂ,
ਪਨ ਅੰਦਰ ਤਾਂ ਜੀ ਆਪਣਾ ਗੱਜ ਪਰ ਬਹੁਤ ਪਾਣੀ ਘੁੰਮ ਰਿਹਾ ਜੀ। ਫੋਨ ਕੀਤਾ ਤਾਂ ਮੈਂ ਹੁਣੇ ਹੀ ਤੇ।
ਆਪਸ ਦੇ ਵਿੱਚ ਲੱਗਦਾ ਕਿ ਕਨੈਕਟੀਵਿਟੀ ਜਿਹੜੀ ਉਹ ਟੁੱਟ ਗਈ ਸਾਰੇ ਪਿੰਡਾਂ ਦੀ?
ਹਾਂਜੀ ਹਾਂਜੀ, ਸਾਰੇ ਪਿੰਡ ਦੀ ਪੂਰਾ ਹੀ ਆ ਨਾ, ਆਪਣਾ ਸਾਰਾ ਟੁੱਟਿਆ ਹੀ ਆ ਸਾਰਾ ਹੀ ਉੱਪਰ ਵਗੈਰਾ।
ਬਰਸਾਤ ਜਿਹੜੀ ਆ ਉਹ ਕਦੋਂ ਦੀ ਭਾਜੀ ਹੋ ਰਹੀ ਹੈ ਇੱਥੇ?
ਬਰਸਾਤ ਇਹ ਅ- ਤਕਰੀਬਨ ਪਾਣੀ ਅੱਜ ਇੱਕ ਪਹਿਲਾਂ ਆਇਆ ਸੀਗਾ ਜੀ।
ਠੀਕ ਹੈ ਜੀ।
ਹਾਂਜੀ, ਇਹ ਇਹ ਪਾਣੀ ਜ਼ਿਆਦੇ ਆ ਜੀ ਹੁਣ।
ਪਾਣੀ ਜ਼ਿਆਦਾ ਵਧਿਆ ਪਹਿਲਾਂ ਨਾਲੋਂ?
ਹਾਂਜੀ, ਹੁਣ ਜ- ਹਾਂਜੀ ਹਾਂਜੀ, ਪਾਣੀ ਵੱਧ ਰਿਹਾ ਹਜੇ ਤਾਂ ਜੀ।
ਕੀ ਕਹਿਣਾ ਚਾਹੋਗੇ ਆਲੇ ਦੁਆਲੇ ਦੇ ਜਿਹੜੇ ਪਿੰਡ ਆ ਜਿਹੜੇ ਤੁਹਾਨੂੰ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਲੋਕ ਸੇਫ ਆਪਣੇ ਘਰਾਂ 'ਚ ਰਹਿਣ?
ਬਸ ਸੇਫ, ਹਾਂਜੀ ਹਾਂਜੀ, ਸੇਫ ਰਹਿਣ, ਘਰਾਂ ਰਹਿਣ ਜੀ, ਆਲੇ ਦੁਆਲੇ ਕੋਈ ਉਹ ਨਾ ਜੀ ਆਪਣਾ ਮਤਲਬ ਪਾਣੀ ਚ ਨਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਭਾਜੀ?
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ